ਅਸੀਂ ਚੰਡਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿੰਗ ਆ ਉਹਦੀਆਂ ਵੀ ਬਾਕਾਇਦਾ ਡਿਊਟੀਆਂ ਲਾਤੀਆਂ ਨੇ ਉਹ ਵੀ ਜਿੱਥੇ-ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਚੰਡਿਆਲੇ ਦੀ ਹੋ ਸਕਦੀ ਆ ਉਹਦੇ ਵਾਸਤੇ ਉਹ ਉਹਦਾ ਬੀਪੀਆਰ ਆ ਡਿਟੇਲਡ ਪ੍ਰੋਜੈਕਟ ਰਿਪੋਰਟ ਜਿਹੜੀ ਆ ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ ਬਹੁਤ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਚੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਦੇਖੂਗਾ ਜਿਹੜੇ ਵੀ ਕੰਮ ਇਸ ਸਮੇਂ ਸਮੇਂ ਤੇ ਦੱਸਦੇ ਰਹਿਣ ਕਿ ਮੈਂ ਵੀ ਇਥੋਂ ਦਾ ਵਸਨੀਕ ਆ ਮੈਨੂੰ ਤੇ ਵੈਸੇ ਹੀ ਕੱਲੀ-ਕੱਲੀ ਗਲੀ ਦਾ ਪਤਾ ਹੈ ਕੱਲੇ-ਕੱਲੇ ਬਾਜ਼ਾਰ ਦਾ ਪਤਾ ਹੈ ਸੋ ਮੇਰੀ ਮੇਰੇ ਧਿਆਨ ਦੇ ਵਿੱਚ ਆ ਹਰ ਕੰਮ ਚੱਲਿਆ ਦੇ ਦਾ ਜਿਹੜਾ ਹੈ ਸੋ ਸੈਲ ਦੇ ਦਾ ਆਪੇ ਕਿਦਾ ਲੋਕਾਂ ਵੱਲੋਂ ਕੋਈ ਕਮੀ ਨਹੀਂ ਆ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੋਗੀ ਉਹਨੂੰ ਵੀ ਜ਼ਰੂਰ ਅਸੀਂ ਉਹਦਾ ਧੜਾਇਆ ਇਹਨੂੰ ਮਨਖਨੋ ਦਾ ਕਰਾਂਗੇ ਔਰ ਮੈਂ ਪੰਜਾਬ ਦੇ ਵੋਟਰਾਂ ਨੂੰ ਅ ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾ ਜੜੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕੀਤਾ। ਚੜ੍ਹੇ ਗੁਰੂ ਹਲਕੇ ਹਲਕੇ ਦੇ ਦੀ ਗੱਲ ਕਰੀਏ ਤੇ ਹਲਕੇ ਦੇ ਵਿੱਚ ਤੇ ਬਹੁਤ ਪੈਸੇ ਆ ਚੁੱਕੇ ਨੇ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਵੀ ਬੜੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ। ਅਸੀਂ ਚੰਡਿਆਲੇ ਸ਼ਹਿਰ ਦੇ ਸੁੰਦਰੀਕਰਨ ਵਾਸਤੇ ਮੈਂ ਜਿਹੜਾ ਹਾਰਟੀਕਲਚਰ ਵਿਭੰਗ ਉਧੀਆਂ ਵੀ ਬਕਾਇਦਾ ਡਿਊਟੀਆਂ ਲਾਤੀਆਂ ਨੇ ਉਹ ਵੀ ਜਿੱਥੇ-ਜਿੱਥੇ ਵੀ ਕੋਈ ਬਿਊਟੀਫਿਕੇਸ਼ਨ ਜੰਡਿਆਲੇ ਦੀ ਹੋ ਸਕਦੀ ਆ ਉਹਦੇ ਵਾਸਤੇ ਉਹ ਉਹ ਤਾਂ ਡੀਪੀਆਰ ਡਿਟੇਲਡ ਪ੍ਰੋਜੈਕਟ ਰਿਪੋਰਟ ਜਿਹੜੀ ਆ ਉਹਦੇ ਵਾਸਤੇ ਤਿਆਰ ਕੀਤੀ ਜਾ ਰਹੀ ਆ ਔਰ ਜੰਡਿਆਲਾ ਜਿਹੜਾ ਆ ਬਹੁਤ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਜੰਡਿਆਲਾ ਸ਼ਹਿਰ ਨਮੂਨੇ ਦਾ ਸ਼ਹਿਰ ਬਣਿਆ ਜਿਹੜਾ ਉਹ ਦੇਖੂਗਾ ਬਕਾਇਦਾ ਜੰਨੀਆਂ ਵੀ ਮੈਂ ਬੀਇੰਗ ਬਿਜਲੀ ਮੰਤਰੀ ਤੇ ਬੀਇੰਗ ਵਿਧਾਇਕ ਮੇਰੀ ਇਹ ਜ਼ਿੰਮੇਵਾਰੀ ਮੰਦੀ ਸੀਗੀ ਕਿ ਅਸੀਂ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਾ ਹੋਣ ਔਰ ਜੰਡਿਆਲੇ ਦੇ ਵਿੱਚ ਵੀ ਅਸੀਂ ਜੁੰਨੀਆਂ ਵੀ ਤਾਰਾਂ ਦੇ ਜਾਲ ਸੀਗੇ ਜਾਂ ਨਵੇਂ ਕੋਈ ਟਰਾਂਸਫਰ ਮੋਟਾ ਖੰਬੇ ਵਗੈਰਾ ਲਗਾਉਣੇ ਸੀਗੇ ਉਹ ਜਿਹੜੇ ਆ ਪਿਛਲੇ ਦਿਨੀ ਰਿਪੇਅਰ ਕੀਤੀ ਆ ਜਿੱਥੇ ਨਵੇਂ ਲਾਉਣ ਦੀ ਲੋੜ ਸੀ ਕੀ ਨਵੇਂ ਵੀ ਲਾਏ ਨੇ ਔਰ ਜੰਡਿਆਲਾ ਸ਼ਹਿਰ ਦੇ ਲੋਕ ਔਰ ਜਿਹੜੇ ਨੇ ਉਹ ਬੜੇ ਸੂਝਮਾਨ ਲੋਕ ਨੇ ਔਰ ਇਹਨਾਂ ਦੀ ਜਿਹੜੇ ਜਿਹੜੇ ਵੀ ਕੰਮ ਇਸ ਸਮੇਂ ਸਮੇਤੇ ਦੱਸ ਦੇ ਰਹਿਣ ਕਿ ਮੈਂ ਵੀ ਇਥੋਂ ਦਾ ਵਸਨੀਕ ਆ ਮੈਨੂੰ ਤੇ ਵੈਸੇ ਹੀ ਕੱਲੀ-ਕੱਲੀ ਗਲੀ ਦਾ ਪਤਾ ਹੈ ਕੱਲੇ-ਕੱਲੇ ਬਾਜ਼ਾਰ ਦਾ ਪਤਾ ਹੈ ਸੋ ਮੇਰੀ ਮੇਰੇ ਧਿਆਨ ਦੇ ਵਿੱਚ ਹਰ ਕੰਮ ਚੰਡੇ ਵਾਲੇ ਦਾ ਜਿਹੜਾ ਆ ਉਹ ਚੈਲ ਦੇ ਦਾ ਅੱਪ ਕੀਤਾ ਚੱਲਦਾ ਪੰਜਾਬ ਵਿੱਚ ਜਿੰਨੀ ਚੋਣਾਂ ਦਾ ਰਿਜ਼ਲਟ ਆ ਰਿਹਾ ਚਾਰਾਂ ਵਿੱਚੋਂ ਤਿੰਨ ਜੜੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਇਸ ਵਾਰ ਬਹੁਤ ਵਧੀਆ ਰੁਝਾਨ ਨੇ ਪੰਜਾਬ ਦੀਆਂ ਚਾਰ ਜਿੰਨੀ ਚੋਣਾਂ ਤੇ ਆਲਮੋਸਟ ਜਿੱਤ ਜੜੀ ਆ ਸਾਡੀ ਤਿੰਨਾਂ ਤੇ ਯਕੀਨਨ ਹੋ ਚੁੱਕੀ ਆ ਔਰ ਜਿੱਥੇ ਇੱਕ ਸੀਟ ਆ ਉਥੇ ਵੀ ਲੋਕਾਂ ਵੱਲੋਂ ਕੋਈ ਕਮੀ ਨਹੀਂ ਆ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਹੋਊਗੀ ਉਹਨੂੰ ਵੀ ਜ਼ਰੂਰ ਅਸੀਂ ਉਹਦਾ ਜਿਹੜਾ ਆ ਉਹਨੂੰ ਮੰਤਨੋ ਦਾ ਕਰਾਂਗੇ ਔਰ ਮੈਂ ਪੰਜਾਬ ਦੇ ਵੋਟਰਾਂ ਨੂੰ ਜਿਹੜੀ ਆ ਉਹ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਮਨੀ ਚੋਣਾ ਜਿਹੜੀਆਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕੀਤਾ ਅਮਨ ਰੋੜਾ ਜੀ ਪੰਜਾਬ ਪ੍ਰਧਾਨ ਬਣਾਏਗਾ ਉਹਨਾਂ ਬਾਰੇ ਦੇਖੋ ਅਮਨ ਰੋੜਾ ਸਾਹਿਬ ਨੂੰ ਮੇਰੀ ਗੱਲ ਵੀ ਹੋਈ ਆ ਮੈਂ ਵਧਾਈ ਦਿੱਤੀ ਆ ਬੜੀ ਵਧੀਆ ਗੱਲ ਆ ਬੜੇ ਸਾਡੇ ਸੁਲਝੇ ਹੋਏ ਸਿਆਣੇ ਇਮਾਨਦਾਰ ਨੇਤਾ ਨੇ ਔਰ ਬੜੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਜਿਹੜਾ ਉਹ ਕੰਮ ਕਰ ਰਹੇ ਨੇ ਸੋ ਉਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਏ ਜਾਣ ਤੇ ਆਮ ਆਦਮੀ ਪਾਰਟੀ ਦਾ ਸੰਗਠਨ ਜਿਹੜਾ ਹੈ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗਾ ਔਰ 2027 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਦੇ ਨਾਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਸਰਕਾਰ ਬਣਾਉਂਗੀ ਵਿਰੋਧੀ ਧਰਾਂ ਨੂੰ ਕੀ ਕਹੋਗੇ ਕੁਝ ਵੀ ਨਹੀਂ ਮੈਂ ਕੀ ਕਹਣਾ ਵਿਰੋਧੀ ਧਰਾਂ ਨੂੰ ਗਰੀ ਜਾਣ ਆਪਣਾ ਉਹਨਾਂ ਦਾ ਕੰਮ ਉਹ ਆਪਣਾ ਕੰਮ ਕਰਨਾ ਹੱਸਦੇ ਵਸਦੇ ਰਹਿਣ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਬਸ ਹੋਰ ਕੀ ਕਹਣਾ ਆਪਣਾ ਵਿਰੋਧੀ ਧਰਾਂ ਨੂੰ ਦੇਖੋ ਮੇਰਾ خیال ਆ ਕਿ ਹਾਰਡਲੀ 15 20 ਦਿਨ ਦੇ ਵਿੱਚ ਉਹਨੂੰ ਅਸੀਂ ਕੰਪਲੀਟ ਕਰਾਂਗੇ ਸਾਰੀ ਟ੍ਰੈਫਿਕ ਜੰਡਿਆਲੇ ਦੀ ਜਿਹੜੀ ਆ ਉਹ ਡਾਇਵਰਟ ਹੋ ਜਾਣ ਦੇਖੋ ਇਤੋਂ ਤੁਸੀਂ ਵੈਰੋਵਾਲ ਰੋਡ ਤੋਂ ਜਾਓਗੇ ਉਸ ਵੇ ਤੱਕ ਜਿਹੜਾ ਬੰਦਾ ਜਲੰਧਰ ਤੋਂ ਆ ਰਿਹਾ ਉਹਨੇ ਧਾਰੜ ਜਾਣਾ ਆ ਜਾਂ ਇਕਲ ਗੱਡੇ ਜਾਣਾ ਆ ਜਾਂ ਪਰੇ ਖਡੂਰ ਸਾਹਿਬ ਨੂੰ ਜਾਣਾ ਉਹਨੂੰ ਸ਼ਹਿਰ ਦੇ ਵਿੱਚ ਵੜਨ ਦੀ ਲੋੜ ਹੀ ਨਹੀਂ ਪਊਗੀ ਉਹ ਸਿੱਧਾ ਹੀ ਉਹ ਪਾਈਪਾਸ ਸੂਏ ਵਾਲੀ ਸੜਕ ਦੇ ਨਾਲ ਨਾਲ ਨਿਕਲੂਗਾ ਇਸ ਤੋਂ ਇਲਾਵਾ ਜਿਨ੍ਹਾਂ ਨੇ ਤਰਨਤਾਰਨ ਬੰਡਾਲਾ ਇੱਧਰ ਸਫੀਪੁਰ ਨੋਨੇਪਿੰਡ ਇੱਧਰੋਂ ਨੂੰ ਜਿੱ ਨਿਕਲਣਾ ਉਹ ਵੀ ਜਿਹੜੇ ਆ ਉਧਰ ਦੀ ਸਾਰੀ ਟ੍ਰੈਫਿਕ ਟਵਰਕ ਹੋ ਜਾਣੀ ਆ ਸੋ ਹਰ ਚੀਜ਼ ਨੂੰ ਕਰਨ ਵਾਸਤੇ ਸਮਾਂ ਲੱਗਦਾ ਦੇਖੋ ਬڑے ਲੰਬੇ ਸਮੇਂ ਤੋਂ ਕੰਮ ਜੜੇ ਨੇ ਰੁਕੇ ਨੇ ਜੰਡਿਆਲੇ ਦੇ ਇਹ ਆਪਾਂ ਸਾਰੇ ਸ਼ਹਿਰ ਵਾਸੀ ਆਪਾਂ ਜਾਣਦੇ ਆ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਆਬਾਦੀ ਵਾਤੀ ਗਈ ਵਹੀਕਲ ਵੀ ਲੋਕਾਂ ਦੇ ਵਧ ਗਏ ਔਰ ਜਗ੍ਹਾ ਤੇ ਉਹ ਨਹੀਂ ਸੀਗੀ ਨਾ ਜਗ੍ਹਾ ਉਹ ਨਹੀਂ ਰਹੇਗੀ ਹੁਣ ਸਾਨੂੰ ਕੋਈ ਨਾ ਕੋਈ ਇਹਦਾ ਆਲਟਰਨੇਟ ਹੱਲ ਜੜਾ ਉਹ ਕਰਨਾ ਪੈਣਾ ਸੀਗਾ ਉਹ ਅਸੀਂ ਕਰ ਦਿੱਤਾ ਸਿਰਫ ਉਹਦੀ ਕੰਪਲੀਸ਼ਨ ਹੋਣ ਵਾਲੀ ਬਾਕੀ ਹੈ ਜਿਸ ਦਿਨ ਉਹ ਰੋਡ ਜਿਹੜੀ ਆ ਉਹ ਚੱਲ ਗਈ ਜੰਡਿਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਪਣੇ ਆਪ ਹੀ ਜੜੀ ਆ ਉਹ ਸੋਲਵ ਹੋ ਦੇਗੀ ਇਹ ਵੀ ਕਸ਼ੀਰ ਦੋਤਮ ਸਿੰਘ ਤੋਂ ਸ਼ੇਪ ਪਰ ਮੁਲੇ ਦਾ ਸੜਕ ਬਹੁਤ ਅੱਧੀ ਖਰਾਬਾ ਕਾ ਵੀ ਜਿਹੜਾ ਉਹਦੇ ਵਿੱਚ ਪਾਉਣੀ ਸੀ ਇਸ ਸਟੈਂਡਰਡ ਆਉਣਗੇ ਹਾਂ ਬਿਲਕੁਲ ਆਉਣਗੇ ਜੀ ਆ ਅਸੀਂ 25 ਛੜਕਾਂ ਜਿਹੜੀਆਂ ਨੇ ਕੀਤੀਆਂ ਨੇ ਉਹਦੇ ਵਿੱਚ ਹੈ